ਹਲਦੀ ਦੇ ਵਿੱਚ ਤੇਲ ਤੇ ਕਰਕੁਮਿਨ, ਉਹ ਇਹਦੇ ਬੇਸਿਕਲੀ ਦੋ ਤੱਤ ਹੁੰਦੇ ਨੇ ਜਿਹੜੇ ਆਯੁਰਵੇਦ ਦੇ ਵਿੱਚ ਬਹੁਤ ਪਵਿੱਤਰ ਮੰਨੇ ਗਏ, ਜਿਹੜੇ ਰੋਗਾਂ ਨੂੰ ਕੱਟਦੇ ਨੇ। ਕੁਦਰਤੀ ਤਰੀਕੇ ਦੇ ਨਾਲ ਤਿਆਰ ਹੋਈ ਹਲਦੀ ਜਿਹੜੀ ਹੈਗੀ, ਉਹ ਤੁਸੀਂ ਆਯੁਰਵੇਦ ਦੇ ਸਿਧਾਂਤਾਂ ਮੁਤਾਬਕ ਵਰਤ ਸਕਦੇ ਜੀ। ਜਿਸ ਤਰ੍ਹਾਂ ਵੀ ਪੁਰਾਣੇ ਵੈਦ ਕਹਿੰਦੇ ਸੀ, ਬਜ਼ੁਰਗ ਵੀ ਕਹਿੰਦੇ ਆ ਕਿ ਸੱਟ ਦੇ ਉੱਤੇ ਹਲਦੀ ਜਿਹੜੀ ਹੈਗੀ ਆ ਉਹ ਲਾਓ। ਜਦੋਂ ਕਿਸੇ ਨੂੰ ਸੱਟ ਲੱਗ ਜਾਂਦੀ ਆ, ਹਲਦੀ ਵਾਲਾ ਦੁੱਧ ਪਿਆਓ, ਪਰ ਸਭ ਤੋਂ ਪਹਿਲਾਂ, ਹੋਰ ਕੁਝ ਨਹੀਂ, ਹਲਦੀ ਵਾਲਾ ਦੁੱਧ ਪਿਆਓ। ਜੇ ਕਿਸੇ ਦੇ ਪੈਰਾਂ ਦੇ ਉੱਤੇ ਕੋਈ ਫੰਗਲ ਇਨਫੈਕਸ਼ਨ ਹੁੰਦੀ ਸੀ ਤੇ ਉਹ ਦੇਸੀ ਗਾਂ ਦੇ ਗੋਹੇ ਦੇ ਧੂਣੀ ਬਾਲ ਕੇ ਤੇ ਉਹਦੇ ਉੱਤੇ ਹਲਦੀ ਪਾ ਕੇ ਤੇ ਉਹ ਧੂਣੀ ਦਿੰਦੇ ਸੀ। ਅਸੀਂ ਕੁਦਰਤੀ ਤਰੀਕੇ ਦੇ ਨਾਲ ਹਲਦੀ ਦੀ ਖੇਤੀ ਕਰਦੇ ਹਾਂ। ਉਸ ਹਲਦੀ ਦੀ ਖੇਤੀ ਕਰਦੇ ਹਾਂ, ਜਿਹੜੇ ਵੀ ਵਿਧੀਆਂ ਵਰਤਦੇ ਹਾਂ ਤੇ ਉਹ ਪੁਰਾਣੇ ਜਿਹੜੀ ਹੈਗੀ ਵੈਦਿਕ ਹਲਦੀ ਆ, ਉਸ ਤਰੀਕੇ ਨਾਲ ਇਹਨੂੰ ਕਰਦੇ ਹਾਂ ਤੇ ਇਹ ਕੁਦਰਤੀ ਹੋਣ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਬਿਲਕੁਲ ਉਹੀ ਹੈ, ਪੁਰਾਣੀ ਪੁਰਾਤਨ ਹਲਦੀ ਹੀ ਹੈ। ਬਜ਼ਾਰੀ ਹਲਦੀ ਨਾਲੋਂ ਬਹੁਤ ਘੱਟ ਵਰਤੀ ਜਾਂਦੀ ਹੈ ਇਹ, ਲਗਭਗ ਅੱਧੇ ਤੋਂ ਚੌਥਾ ਹਿੱਸਾ ਇਹਦੇ ਵਿੱਚ ਹੀ ਉਹ ਤੋਂ ਜ਼ਿਆਦਾ ਅਸਰ ਕਰਦੀ ਹੈ ਔਰ ਸ਼ੁੱਧ ਹੋਣ ਕਰਕੇ ਤੁਸੀਂ ਸਬਜ਼ੀ ਦਾ ਸਵਾਦ ਵੀ ਮਿਲਦਾ ਵਾ। ਅਸੀਂ ਪਰਾਲੀ ਨੂੰ ਜਦੋਂ ਲੋਕ ਸਾੜਨ ਦੇ ਹੁੰਦੇ ਆ ਤਾਂ ਅਸੀਂ ਥੋੜ੍ਹਾ ਖਰਚਾ ਕਰਕੇ ਤੇ ਬੇਲਾਂ ਬਣਵਾ ਕੇ ਤੇ ਇਕੱਠੀ ਕਰ ਲੈਂਦੇ ਹਾਂ ਅਗਲੇ ਸਾਲ ਦੇ ਹਲਦੀ ਦੇ ਉੱਤੇ ਪਾਉਣ ਦੇ ਲਈ। ਹਲਦੀ ਦੇ ਉੱਤੇ ਪਾਉਣ ਦੇ ਦੋ ਤਿੰਨ ਫਾਇਦੇ ਹੋ ਜਾਂਦੇ ਆ। ਇੱਕ ਤੇ ਗਰਮੀਆਂ ਦੇ ਵਿੱਚ ਲੂ ਤੋਂ ਪਾਣੀ ਨਹੀਂ ਸੁੱਕਦਾ, ਨਮੀ ਰਹਿੰਦੀ ਆ। ਦੂਸਰਾ, ਵੀਡਸ ਨਹੀਂ ਉੱਗਦੇ।
ਮਾਝਾ ਅਕਸਰ ਆਪਣੀ ਸ਼ਾਹੀ ਵਿਰਾਸਤ ਵਾਸਤੇ ਜਾਣਿਆ ਜਾਂਦਾ ਹੈ, ਖਾਣ ਪੀਣ ਵਾਸਤੇ ਵੀ ਜਾਣਿਆ ਜਾਂਦਾ ਹੈ ਤੇ ਇੱਕ ਵਡਮੁੱਲੇ ਇਤਿਹਾਸ ਨਾਲ ਵੀ ਜਾਣਿਆ ਜਾਂਦਾ ਹੈ। ਪਰ ਸਾਡੇ ਮਾਝੇ 'ਚ ਇੱਕ ਐਸੀ ਚੀਜ਼ ਹੈ ਜਿਸ ਦੀ ਪਛਾਣ ਅੱਜ ਦੁਨੀਆ ਭਰ 'ਚ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਤਿਆਰ ਹੋ ਰਹੀ ਹਲਦੀ ਦੀ। ਤਾਂ ਮਾਝਾ ਹਲਦੀ ਦੇ ਨਾਮ ਦੇ ਉੱਤੇ ਸਰਦਾਰ ਯਾਦਵਿੰਦਰ ਸਿੰਘ ਹਲਦੀ ਦਾ ਇੱਕ ਪਲਾਂਟ ਚਲਾਉਂਦੇ ਨੇ, startup ਚਲਾਉਂਦੇ ਨੇ ਔਰ ਉਹਨਾਂ ਦੀ ਹਲਦੀ ਇਕੱਲੇ ਅੰਮ੍ਰਿਤਸਰ 'ਚ ਨਹੀਂ ਬਲਕਿ ਦੁਨੀਆ ਭਰ ਦੇ ਹਰ ਕੋਨੇ 'ਚ ਜਾਂਦੀ। ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਜਿੱਥੇ ਜਿੱਥੇ ਜਹਾਜ਼ ਜਾਂਦਾ, ਉੱਥੇ ਸਰਦਾਰ ਸਾਹਿਬ ਦੀ ਹਲਦੀ ਜਾਂਦੀ ਹੈ। ਤਾਂ ਸਰਦਾਰ ਸਾਹਿਬ ਤੇਲ ਵਾਲੀ ਹਲਦੀ ਤਿਆਰ ਕਰਦੇ ਨੇ। ਅਕਸਰ ਹਲਦੀ ਸੁੱਕੀ ਹੁੰਦੀ ਹੈ, ਪਰ ਸਰਦਾਰ ਜੀ ਤੇਲ ਵਾਲੀ ਹਲਦੀ ਤਿਆਰ ਕਰਦੇ ਨੇ ਤੇ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਸ਼ੁਰੂਆਤ ਹੋਈ। ਭਾਈ ਸਾਹਿਬ, ਪਹਿਲੀ ਗੱਲ ਤੇ ਤੇਲ ਵਾਲੀ ਹਲਦੀ ਦਾ ਕੀ ਕਨਸੈਪਟ ਹੈ?
ਸਤਿ ਸ਼੍ਰੀ ਅਕਾਲ ਜੀ। ਤੇਲ ਵਾਲੀ ਹਲਦੀ, ਕੁਦਰਤੀ ਤੇਲ ਹਰ ਇੱਕ ਚੀਜ਼ ਦੇ ਵਿੱਚ ਹੁੰਦਾ ਹੈ ਤੇ ਹਲਦੀ ਦੇ ਵਿੱਚ ਵੀ ਤੇਲ ਹੁੰਦਾ, ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਹਲਦੀ ਦੇ ਵਿੱਚੋਂ ਕੱਢ ਲੈਂਦੇ ਆ। ਹਲਦੀ ਦੇ ਵਿੱਚ ਤੇਲ ਤੇ ਕਰਕੁਮਿਨ, ਉਹ ਇਹਦੇ ਬੇਸਿਕਲੀ ਦੋ ਤੱਤ ਹੁੰਦੇ ਨੇ ਜਿਹੜੇ ਆਯੁਰਵੇਦ ਦੇ ਵਿੱਚ ਬਹੁਤ ਪਵਿੱਤਰ ਮੰਨੇ ਗਏ, ਜਿਹੜੇ ਰੋਗਾਂ ਨੂੰ ਕੱਟਦੇ ਨੇ। ਜੀ। ਔਰ ਉਹਨਾਂ ਕਰਕੇ ਹੀ ਤੇਲ ਜਿਹੜੀ ਹੈਗੀ ਆ, ਤੇਲ ਵਾਲੀ ਹਲਦੀ ਮਸ਼ਹੂਰ ਹੈ, ਰੋਗਾਂ ਨੂੰ ਕੱਟਦੀ ਹੈ, ਕੈਂਸਰ, ਮਿਹਦੇ ਦੀਆਂ ਖਰਾਬੀਆਂ, ਜੋੜਾਂ ਦੇ ਦਰਦ, ਸ਼ੂਗਰ, ਗੱਲ ਕੀ ਕਿ ਜਿਹੜੀਆਂ ਵੀ ਤੁਸੀਂ ਬਿਮਾਰੀਆਂ ਦੀ ਗੱਲ ਸੋਚੋਗੇ ਤੇ ਉਹਨਾਂ ਦੇ ਲਈ ਇਹ ਇਲਾਜ ਦੇ ਵਿੱਚ ਕੰਮ ਆਉਂਦਾ ਵਾ।
ਪੁਰਾਣੇ ਸਮੇਂ 'ਚ ਹਲਦੀ ਨੂੰ ਬਹੁਤ ਇੰਪੋਰਟੈਂਟ ਮੰਨਿਆ ਜਾਂਦਾ ਸੀ। ਕਿਸੇ ਨੂੰ ਕੋਈ ਸੱਟ ਵੈਟ ਵੀ ਲੱਗ ਜਾਂਦੀ ਸੀ ਤਾਂ ਉਸ ਵੇਲੇ ਉਹਨੂੰ ਹਲਦੀ ਲਾ ਦਿੰਦੇ ਸੀ। ਕੀ ਅੱਜ ਵੀ ਤੁਸੀਂ ਉਸ ਤਰ੍ਹਾਂ ਦੀ ਹਲਦੀ ਤਿਆਰ ਕਰ ਰਹੇ ਹੋ?
ਬਿਲਕੁਲ ਜੀ, ਕੁਦਰਤੀ ਤਰੀਕੇ ਦੇ ਨਾਲ ਤਿਆਰ ਹੋਈ ਹਲਦੀ ਜਿਹੜੀ ਹੈਗੀ ਉਹ ਤੁਸੀਂ ਆਯੁਰਵੇਦ ਦੇ ਸਿਧਾਂਤਾਂ ਮੁਤਾਬਕ ਵਰਤ ਸਕਦੇ ਜੀ। ਜਿਸ ਤਰ੍ਹਾਂ ਵੀ ਪੁਰਾਣੇ ਵੈਦ ਕਹਿੰਦੇ ਸੀ, ਬਜ਼ੁਰਗ ਵੀ ਕਹਿੰਦੇ ਆ ਕਿ ਸੱਟ ਦੇ ਉੱਤੇ ਹਲਦੀ ਜਿਹੜੀ ਹੈਗੀ ਆ ਉਹ ਲਾਓ। ਜਦੋਂ ਕਿਸੇ ਨੂੰ ਸੱਟ ਲੱਗ ਜਾਂਦੀ ਆ, ਹਲਦੀ ਵਾਲਾ ਦੁੱਧ ਪਿਆਓ, ਪਰ ਸਭ ਤੋਂ ਪਹਿਲਾਂ, ਹੋਰ ਕੁਛ ਨਹੀਂ, ਹਲਦੀ ਵਾਲਾ ਦੁੱਧ ਪਿਆਓ। ਜੇ ਕਿਸੇ ਦੇ ਪੈਰਾਂ ਦੇ ਉੱਤੇ ਕੋਈ ਫੰਗਲ ਇਨਫੈਕਸ਼ਨ ਹੁੰਦੀ ਸੀ ਤੇ ਉਹ ਦੇਸੀ ਗਾਂ ਦੇ ਗੋਹੇ ਦੇ ਧੂਣੀ ਬਾਲ ਕੇ ਤੇ ਉਹਦੇ ਉੱਤੇ ਹਲਦੀ ਪਾ ਕੇ ਤੇ ਉਹ ਧੂਣੀ ਦਿੰਦੇ ਸੀ।
ਪਰ ਮੇਰਾ ਸਵਾਲ ਹੈ ਕਿ ਉਹ ਜਿਹੜੀ ਹਲਦੀ ਦੀ ਕੁਆਲਿਟੀ ਸੀ, ਕਿਆ ਤੁਸੀਂ ਉਸ ਹਲਦੀ ਦੀ ਕੁਆਲਿਟੀ ਨੂੰ ਪੂਰਾ ਰੱਖਿਆ?
ਹਾਂਜੀ, ਬਿਲਕੁਲ। ਅਸੀਂ ਕੁਦਰਤੀ ਤਰੀਕੇ ਦੇ ਨਾਲ ਹਲਦੀ ਦੀ ਖੇਤੀ ਕਰਦੇ ਹਾਂ। ਉਸ ਹਲਦੀ ਦੀ ਖੇਤੀ ਕਰਦੇ ਹਾਂ, ਜਿਹੜੇ ਵੀ ਵਿਧੀਆਂ ਵਰਤਦੇ ਹਾਂ ਤੇ ਉਹ ਪੁਰਾਣੇ ਜਿਹੜੀ ਹੈਗੀ ਵੈਦਿਕ ਹਲਦੀ ਆ, ਉਸ ਤਰੀਕੇ ਨਾਲ ਇਹਨੂੰ ਕਰਦੇ ਹਾਂ ਤੇ ਇਹ ਕੁਦਰਤੀ ਹੋਣ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਬਿਲਕੁਲ ਉਹੀ ਹੈ, ਪੁਰਾਣੀ ਪੁਰਾਤਨ ਹਲਦੀ ਹੀ ਹੈ।
ਤੇ ਕਿੰਨਾ ਕੁ ਫਾਇਦਾ ਹੈ ਇਸ ਹਲਦੀ ਦਾ?
ਹਲਦੀ ਦਾ ਬਹੁਤ ਫਾਇਦਾ ਜੀ। ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਬਿਮਾਰੀਆਂ ਦੇ ਵਿੱਚ ਤੇ ਇਹਦਾ ਫਾਇਦਾ ਹੈਗਾ ਹੈਗਾ ਵਾ, ਨਾਲ ਸਬਜ਼ੀ ਦੇ ਵਿੱਚ ਬਾਜ਼ਾਰੀ ਹਲਦੀ ਨਾਲੋਂ ਬਹੁਤ ਘੱਟ ਵਰਤੀ ਜਾਂਦੀ ਹੈ। ਇਹ ਲਗਭਗ ਅੱਧੇ ਤੋਂ ਚੌਥਾ ਹਿੱਸਾ ਇਹਦੇ ਵਿੱਚ ਹੀ ਉਹ ਤੋਂ ਜ਼ਿਆਦਾ ਅਸਰ ਕਰਦੀ ਹੈ ਔਰ ਸ਼ੁੱਧ ਹੋਣ ਕਰਕੇ ਤੁਸੀਂ ਸਬਜ਼ੀ ਦਾ ਸਵਾਦ ਵੀ ਮਿਲਦਾ ਵਾ ਔਰ ਬਾਕੀ ਤੁਹਾਡੀ ਜੇਬ ਦੇ ਉੱਤੇ ਵੀ ਬਚਤ ਹੁੰਦੀ ਆ, ਸਸਤੀ ਤੇ ਵਧੀਆ ਕੁਦਰਤੀ।
ਤੇ ਤੁਸੀਂ ਬਿਲਕੁਲ Organic ਹਲਦੀ ਤਿਆਰ ਕਰਦੇ ਹੋ?
ਬਿਲਕੁਲ ਜੀ।
ਕਿਵੇਂ Organic ਕਿਵੇਂ ਕਰਦੇ ਹੋ?
ਅਸੀਂ ਇੱਕ ਤੇ ਦੇਸੀ ਰੂੜੀ ਤੇ ਹੋਰ ਜਿੱਦਾਂ ਜੈਵਿਕ ਕਲਚਰ ਜਿਹੜਾ ਹੈਗਾ ਵਾ, ਆਮ ਬਜ਼ਾਰੀ ਹਲਦੀ ਦੇ ਜਿਹੜੇ ਜਿਹੜੇ ਥਾਵਾਂ ਦੇ ਉੱਤੇ ਬੀਜਦੇ ਆ, ਉੱਥੇ ਬਹੁਤ ਜ਼ਿਆਦਾ ਪੈਸਟੀਸਾਈਡ ਤੇ ਨਿਮਟੀਸਾਈਡ, ਨੀਮਾਟੋਡ ਜਿਹੜੀ ਜ਼ਮੀਨ ਦੇ ਰੋਗ ਖਤਮ ਕਰਨ ਦੇ ਲਈ ਵਰਤੇ ਜਾਂਦੇ ਆ, ਉਹ ਹਾਰਮਫੁਲ ਕੈਮੀਕਲ ਆ। ਪੰਜਾਬ ਦੇ ਵਿੱਚ ਉਹ ਸਾਰੀਆਂ ਦਵਾਈਆਂ ਜਾਂ ਪੈਸਟ ਕੰਟਰੋਲ ਏਜੰਟ ਜਿਹੜੇ ਹੈਗੇ ਆ, ਉਹ ਸਾਰੇ ਬੈਨ ਨੇ, ਪਰ ਦੂਜੇ ਰਾਜਾਂ ਦੇ ਵਿੱਚ ਉਹ ਬੈਨ ਨਹੀਂ ਆ, ਜਿਹੜੇ ਕੈਂਸਰ ਦਾ ਕਾਰਕ ਬਣਦੇ ਆ। ਉਹਦਾ ਕੁਦਰਤੀ ਬਦਲ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਹੋਰ ਆਯੁਰਵੈਦਿਕ ਸੰਸਥਾਵਾਂ ਨੇ ਦਿੱਤਾ ਵਾ, ਉਹ ਜੈਵਿਕ ਕਲਚਰ ਆ। ਜਿੱਦਾਂ ਹੁੰਦੇ ਨੇ ਜੀਵਾਣੂ ਨਾਸ਼ਕ, ਉਹ ਆਪਾਂ ਰੂੜੀ ਦੇ ਵਿੱਚ ਪਾ ਕੇ ਉਹਨਾਂ ਨੂੰ ਮਲਟੀਪਲਾਈ ਕਰ ਦਿੰਦੇ ਆ, ਉਹ ਕੁਦਰਤੀ ਜੈਵਿਕ ਬਣ ਜਾਂਦੇ ਆ। ਨੀਮਾਟੋਡ ਨੂੰ ਕੰਟਰੋਲ ਕਰਨ ਦੇ ਲਈ, ਫੰਗਸ ਨੂੰ ਕੰਟਰੋਲ ਕਰਨ ਦੇ ਲਈ ਸੂਡੋਮੋਨਾਸ, ਪਸੀਲੋਮਾਈਸਿਸ ਜਾਂ ਹੋਰ ਨਿਮਟੀਸਾਈਡ, ਉਹ ਜਿਹੜੀਆਂ ਵਾ ਉਹ ਕੁਦਰਤੀ ਤਰੀਕੇ ਦੇ ਨਾਲ ਤੇ ਰੋਗ ਜੜ੍ਹਾਂ ਦੇ ਰੋਗ ਖਤਮ ਕਰਦੀਆਂ ਵਾ। ਨਾਲ ਅਸੀਂ ਜਿਹੜੀਆਂ ਖਾਦਾਂ ਵਾ ਉਹਨਾਂ ਦੀ ਪੂਰਤੀ ਕਰਨ ਦੇ ਲਈ ਵਰਮੀ ਕੰਪੋਸਟ ਜਿਹੜਾ ਆਪਣਾ ਯੂਨਿਟ ਅਸੀਂ ਤਿਆਰ ਕੀਤਾ ਵਾ, ਵਰਮੀ ਖਾਦ, ਦੇਸੀ ਰੂੜੀ ਤੇ ਹੋਰ ਪਰਾਲੀ ਜਿਹੜੀ ਹੈਗੀ ਆ, ਜਿਹੜੀ ਲੋਕੀ ਬਾਲਦੇ ਆ, ਸਾੜਦੇ ਆ ਕਿ ਇਹਨੂੰ ਗਲੋਂ ਲਾਹੋ, ਪਰ ਅਸੀਂ ਉਸ ਪਰਾਲੀ ਨੂੰ
ਮੈਂ ਵੇਖਿਆ ਕਿ ਪਰਾਲੀ ਦਾ ਬਹੁਤ ਸਾਰਾ ਤੁਸੀਂ ਇਸਤੇਮਾਲ ਕਰਦੇ ਹੋ। ਪਰਾਲੀ ਨੂੰ ਅਕਸਰ ਅੱਗ ਲਾ ਕੇ ਸਾੜ ਦਿੱਤਾ ਜਾਂਦਾ, ਫਿਰ ਪ੍ਰਦੂਸ਼ਣ ਦੀ ਬਹੁਤ ਸਾਰੇ, ਚਲੋ ਇੱਕ ਅਲੱਗ ਤਰ੍ਹਾਂ ਦਾ ਮਸਲਾ। ਤੁਸੀਂ ਪਰਾਲੀ ਦਾ ਇਸਤੇਮਾਲ ਕਿਵੇਂ ਕਰਦੇ ਹੋ?
ਅਸੀਂ ਪਰਾਲੀ ਨੂੰ ਜਦੋਂ ਲੋਕ ਸਾੜਨ ਦੇ ਹੁੰਦੇ ਆ ਤਾਂ ਅਸੀਂ ਥੋੜ੍ਹਾ ਖਰਚਾ ਕਰਕੇ ਤੇ ਬੇਲਾਂ ਬਣਵਾ ਕੇ ਤੇ ਇਕੱਠੀ ਕਰ ਲੈਂਦੇ ਹਾਂ ਅਗਲੇ ਸਾਲ ਦੇ ਹਲਦੀ ਦੇ ਉੱਤੇ ਪਾਉਣ ਦੇ ਲਈ। ਹਲਦੀ ਦੇ ਉੱਤੇ ਪਾਉਣ ਦੇ ਦੋ ਤਿੰਨ ਫਾਇਦੇ ਹੋ ਜਾਂਦੇ ਆ। ਇੱਕ ਤੇ ਗਰਮੀਆਂ ਦੇ ਵਿੱਚ ਲੂ ਤੋਂ ਪਾਣੀ ਨਹੀਂ ਸੁੱਕਦਾ, ਨਮੀ ਰਹਿੰਦੀ ਆ। ਦੂਸਰਾ, ਵੀਡਸ ਨਹੀਂ ਉੱਗਦੇ, ਜਿਹੜੇ ਲਿੱਦਣ ਆ, ਨਦੀਨ ਆ, ਜਿਨ੍ਹਾਂ ਨੂੰ ਬਾਅਦ 'ਚ ਹਲਦੀ ਦੇ ਝਾੜ ਦੇ ਉੱਤੇ ਫਰਕ ਪੈਂਦਾ ਵਾ, ਉਹਨਾਂ ਨੂੰ ਗੋਡਣਾ ਪੈਂਦਾ।
ਫਾਲਤੂ ਜਿਹੜੀ
ਫਾਲਤੂ ਜਿਹੜੇ ਹਲਦੀ ਤੋਂ ਬਿਨਾਂ ਬੂਟੇ ਉੱਗਦੇ ਆ, ਉਹਨਾਂ ਨੂੰ ਕੰਟਰੋਲ ਕਰ ਦਿੰਦੀ ਆ। ਤੀਸਰਾ, ਜ਼ਮੀਨ ਦੇ ਵਿੱਚ ਜੈਵਿਕ ਮਾਦਾ ਪੈਦਾ ਕਰਦੀ ਆ। ਉਹ ਜਿਹੜੇ ਸੂਖਮ ਜੀਵ ਆ, ਗੰਡੋਏ ਆ, ਉਹ ਸਾਰਾ ਕੁਝ ਪੈਦਾ ਹੋ ਕੇ ਤੇ ਜ਼ਮੀਨ ਨੂੰ ਪੋਲੀ ਕਰਦੇ ਆ ਤੇ ਨਾਲ ਖੁਰਾਕੀ ਤੱਤ ਵਧਾ ਦਿੰਦੇ ਆ। ਸਾਨੂੰ ਇਹਦੇ ਨਾਲ ਹੋਰ ਜਿਹੜੀ ਪਰਾਲੀ ਗਲ ਕੇ ਉਹ ਰੂੜੀ ਵੀ ਬਣ ਜਾਂਦੀ ਆ। ਮਤਲਬ ਪਰਾਲੀ ਇੱਕ ਨਹੀਂ, ਪੰਜ ਸੱਤ ਕੰਮ ਕਰਦੀ ਆ, ਜਿਹੜੀ ਜ਼ਮੀਨ ਦੀ ਵੀ ਤਾਕਤ ਵਧਾ ਦਿੰਦੀ ਆ ਤੇ ਜ਼ਮੀਨ ਨੂੰ ਵਧਾਉਣ ਦੇ ਨਾਲ ਨਾਲ ਹਲਦੀ ਦਾ ਝਾੜ ਵੀ ਵੱਧਦਾ ਵਾ। ਇਸ ਤਰੀਕੇ ਦੇ ਨਾਲ ਜੈਵਿਕ ਹਲਦੀ ਪੈਦਾ ਹੁੰਦੀ ਆ।
ਇੱਕ ਪਾਸੇ ਕਿਸਾਨ ਪਰਾਲੀ ਸਾੜ ਰਹੇ ਨੇ, ਦੂਜੇ ਪਾਸੇ ਤੁਸੀਂ ਉਹਦਾ ਸਹੀ ਇਸਤੇਮਾਲ ਕਰ ਰਹੇ ਹੋ।
ਬਿਲਕੁਲ ਜੀ, ਉਹ ਅਸੀਂ ਹਲਦੀ ਦੇ ਨਾਲ ਵੀ ਕਰਦੇ ਆ ਤੇ ਬਹੁਤ ਸਾਰੇ ਸੱਜਣਾਂ ਨੂੰ, ਹੋਰਾਂ ਨੇ ਅਵੇਅਰ ਹੋ ਕੇ ਤੇ ਪਰਾਲੀ ਇਕੱਠੀ ਕਰਕੇ ਆਪਣੇ ਬਾਗਾਂ ਦੇ ਵਿੱਚ ਵੀ ਪਾਈ ਆ, ਬੂਟਿਆਂ ਦੇ ਦੁਆਲੇ ਦੁਆਲੇ ਵੀ ਮਲਚਿੰਗ ਕੀਤੀ ਆ। ਉਹ ਪਰਾਲੀ ਇੱਕ ਜ਼ਮੀਨ ਦੇ ਵਿੱਚੋਂ ਕੱਢਣੀ ਨਹੀਂ ਚਾਹੀਦੀ। ਅਸਲ 'ਚ ਕੁਦਰਤ ਦਾ ਨਿਯਮ ਕੀ ਹੈ ਕਿ ਜੇ ਤੁਹਾਨੂੰ ਦਾਣਿਆਂ ਦੀ ਲੋੜ ਆ ਨਾ, ਤੇ ਦਾਣੇ ਤੁਸੀਂ ਲੈ ਲਓ ਤੇ ਬਾਕੀ ਜੋ ਕੁਝ ਹੈਗਾ ਵਾ ਰਹਿੰਦ ਖੂੰਹਦ, ਉਹ ਵਾਪਸ ਜ਼ਮੀਨ ਨੂੰ ਮੋੜ ਦਿਓ। ਭਾਵੇਂ ਤੁਸੀਂ ਉਹ ਡੰਗਰਾਂ ਨੂੰ ਖਵਾਈ ਹੈ ਤੇ ਡੰਗਰਾਂ ਨੇ ਗੋਹਾ ਕੀਤਾ ਤੇ ਉਹ ਜ਼ਮੀਨ ਦੇ ਵਿੱਚ ਪਾ ਦਿਓ, ਉਹ ਕੁਦਰਤ ਦਾ ਇੱਕ ਚੱਕਰ ਪੂਰਾ ਹੋ ਜਾਂਦਾ। ਉਹਦੇ ਨਾਲ ਜ਼ਮੀਨ ਦੀ ਵੀ ਸ਼ਕਤੀ ਵੱਧਦੀ ਆ ਤੇ ਜਿਹੜੇ ਇਸ ਤਰ੍ਹਾਂ ਉਪਜ ਦੀ ਵੀ ਵਧੀਆ ਗੁਣਵੱਤਾ ਬਣੀ ਰਹਿੰਦੀ ਆ।
ਤੁਹਾਡੀ ਹਲਦੀ ਦਾ ਕਲਰ ਬੜਾ ਫਾਈਨ ਹੈ, ਕਾਰਨ ਕੀ ਇਹਦੇ 'ਚ ਕੋਈ ਰੰਗ ਪਾਇਆ ਕਿ ਓਰੀਜਨਲ ਇਸ ਤਰ੍ਹਾਂ ਦਾ ਕਲਰ ਹੀ ਤੁਹਾਡਾ ਨਿਕਲਦਾ ਹੈ? ਕਿਉਂਕਿ ਅਸੀਂ ਦੇਖਦੇ ਹਾਂ ਅਕਸਰ ਹਲਦੀ ਦੇ ਰੰਗ ਦੇ ਵਿੱਚ ਕਈ ਵਾਰ ਲਗਾਉਂਦੇ ਹਾਂ, ਪਰ ਤੁਹਾਡਾ ਕਾਫੀ ਸਮੈਲ ਵੀ ਇਹਦੀ ਬੜੀ ਜ਼ਬਰਦਸਤ ਹੈ ਔਰ ਇਸ ਦਾ ਕਲਰ ਵੀ ਬਹੁਤ ਫਾਈਨ ਹੈ।
ਹਾਂਜੀ, ਇਹ ਸਾਨੂੰ 2008 ਤੋਂ ਅਸੀਂ ਹਲਦੀ ਦੀ ਖੇਤੀ ਕਰਦੇ ਹਾਂ ਤੇ ਉਦੋਂ ਤੋਂ ਹੌਲੀ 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 ਅਸੀਂ ਦਿਨ ਬ ਦਿਨ ਕੁਝ ਨਾ ਕੁਝ ਨਵਾਂ ਸਿੱਖਦੇ ਰਹਿੰਦੇ ਹਾਂ, ਜਿਹਦੇ ਕਰਕੇ ਇਹਨੂੰ ਹਲਦੀ ਨੂੰ ਕਿਸ ਟਾਈਮ ਦੇ ਉੱਤੇ ਲਗਾਉਣਾ, ਕਿਸ ਟਾਈਮ ਦੇ ਉੱਤੇ ਇਹਨੂੰ ਪੁੱਟਣਾ, ਕਿਸ ਤਰੀਕੇ ਦੇ ਨਾਲ ਇਹਨੂੰ ਤਿਆਰ ਕਰਨਾ, ਇਹ ਸਾਰਾ ਕੁਝ ਜਿਹੜੀਆਂ ਹੈਗੀਆਂ ਵੱਖ-ਵੱਖ ਤਰੀਕੇ ਜਿਹੜੇ ਆ ਉਹ ਅਸੀਂ ਸਿੱਖੇ ਤੇ ਉਹਦੇ ਵਿੱਚ ਇਹਦਾ ਰੰਗ ਜਿਹੜਾ ਹੈਗਾ ਕੁਦਰਤੀ ਚਮਕਦਾਰ ਤੇ ਬਹੁਤ ਸੋਹਣੀ ਮਹਿਕ ਤੇ ਵੱਧ ਤੇਲ, ਇਹ ਸਾਰਾ ਉਹਨਾਂ ਵਿਧੀਆਂ ਦੇ ਕਰਕੇ ਹੀ ਸਾਨੂੰ ਮਿਲਦਾ ਵਾ।
ਤੇਲ ਦਾ ਕੰਟੈਂਟ ਕਿਵੇਂ ਆਉਂਦਾ?
ਤੇਲ ਦਾ ਕੰਟੈਂਟ ਜਿਹੜਾ ਹੈਗਾ ਵਾ ਜ਼ਮੀਨ ਦੇ ਵਿੱਚ ਜਦੋਂ ਅਸੀਂ ਜ਼ਿਆਦਾ ਚਿਰ ਰੱਖਦੇ ਹਾਂ ਜ਼ਮੀਨ ਦੇ ਵਿੱਚ ਹਲਦੀ ਨੂੰ, ਜਦੋਂ ਪੱਤੇ ਸੁੱਕ ਗਏ, ਸੁੱਕਣ ਤੋਂ ਬਾਅਦ ਵਿੱਚ ਕੁਝ ਸਮਾਂ ਇਹਨੂੰ ਜ਼ਮੀਨ ਦੇ ਵਿੱਚ ਪਏ ਰਹਿਣ ਦੇਣਾ ਤੇ ਫਿਰ ਇਹਨੂੰ ਪੁੱਟਣਾ, ਪੁੱਟਣ ਸਾਰ ਹੀ ਇਹਨੂੰ ਧੋ ਕੇ ਤੇ ਉਬਾਲਣਾ। ਉਂਗਰਨ ਤੋਂ ਪਹਿਲਾਂ ਪਹਿਲਾਂ ਇਹਦੀ ਉਬਲਣੀ ਚਾਹੀਦੀ, ਉਸ ਕਰਕੇ ਉਹ ਸਾਰਾ ਕੁਝ ਕੁਦਰਤੀ ਤੱਤ ਜਿਹੜੇ ਹੈਗੇ ਉਹ ਬਚੇ ਰਹਿੰਦੇ ਆ ਤੇ ਇਹਨੂੰ ਸਬੂਤੀ ਨੂੰ ਧੁੱਪੇ ਹੀ ਸੁਕਾਉਂਦੇ ਆ।
ਅੱਛਾ ਜੀ।
ਜੀ।
ਮਸ਼ੀਨ 'ਚ ਨਹੀਂ ਸੁਕਾਉਂਦੇ?
ਨਹੀਂ, ਮਸ਼ੀਨ 'ਚ ਨਹੀਂ, ਉਹ ਇੱਕ ਹੈਗਾ ਵੀ ਮਹਿੰਗਾ ਵੀ ਕੰਮ ਹੈਗਾ ਵਾ। ਧੁੱਪੇ ਸੁਕਾਉਂਦੇ ਆ, ਸਬੂਤੀ ਨੂੰ ਸੁਕਾਉਂਦੇ ਆ, ਜਿਹਦੇ ਕਰਕੇ ਜ਼ਰੂਰੀ ਤੇਲ ਤੱਤ ਵਿੱਚੇ ਹੀ ਨਿਕਲਦੇ ਆ, ਕਿਉਂਕਿ ਜਦੋਂ ਇਹਦੇ 'ਚ ਕਰਕਮਿਨ ਹੁੰਦਾ ਵਾ ਜਿਹੜਾ ਧੁੱਪ ਦੇ ਵਿੱਚ ਉੱਡਣ ਯੋਗ ਆ, ਉਹ ਉੱਡ ਜਾਂਦਾ ਵਾ ਤੇ ਅਸੀਂ ਜਦੋਂ ਇਹਨੂੰ ਸਬੂਤੀ ਨੂੰ ਸੁਕਾਉਂਦੇ ਆ ਤੇ ਉਹ ਸਾਰਾ ਕੁਝ ਵਿੱਚੇ ਰਹਿੰਦਾ ਵਾ। ਆਮ ਜਦੋਂ ਕੱਪੜਿਆਂ ਨੂੰ ਧੋਂਦੇ ਆ ਬੀਬੀਆਂ, ਜਦੋਂ ਧੋਂਦੀਆਂ ਤੇ ਹਲਦੀ ਦਾ ਦਾਗ ਓਨਾ ਚਿਰ ਨਹੀਂ ਲੱਥਦਾ ਜਿੰਨਾ ਚਿਰ ਤੱਕ ਕਮੀਜ਼ ਨੂੰ ਜਾਂ ਕੱਪੜੇ ਨੂੰ ਧੁੱਪੇ ਨਹੀਂ ਸੁੱਕਣੇ ਪਾਉਂਦੇ। ਧੁੱਪੇ ਹੀ ਸੁੱਕਣੇ ਪਾਉਣ ਦੇ ਨਾਲ ਉਹ ਰੰਗ ਜਿਹੜਾ ਹੈਗਾ ਉੱਡਦਾ। ਇਸੇ ਤਰ੍ਹਾਂ ਜੇ ਧੁੱਪੇ ਹਲਦੀ ਨੂੰ ਚੀਰ ਕੇ ਸੁਕਾ ਦਿਓ ਤਾਂ ਉਹਦਾ ਰੰਗ ਜੇ ਤੇ ਜ਼ਰੂਰੀ ਤੇਲ ਜਿਹੜੇ ਹੈਗੇ ਨਿਕਲ ਜਾਂਦੇ ਆ। ਇਹ ਸਾਰਾ ਕੁਝ ਇਸੇ ਵਿਧੀ ਕਰਕੇ ਆ।
ਕਿੱਥੇ ਕਿੱਥੇ ਜਾਂਦੀ ਭਾਜੀ ਤੁਹਾਡੀ ਹਲਦੀ?
ਹਲਦੀ ਸਾਡੇ ਕੋਲ 2008 ਤੋਂ ਅਸੀਂ ਇੱਕ ਛੋਟੀ ਜਿਹੀ ਕਿਸਾਨ ਹੱਟ ਖੋਲ੍ਹੀ ਸੀ ਤੇ ਲੋਕੀ ਸਾਡੇ ਕੋਲ ਆਣ ਕੇ ਲੈ ਕੇ ਜਾਣਾ ਸ਼ੁਰੂ ਹੋ ਗਏ। ਅਸੀਂ ਕਿਸਾਨ ਮੇਲਿਆਂ 'ਚ ਵੀ ਜਾਂਦੇ ਹਾਂ ਤੇ ਜਿਹੜਾ ਇੱਕ ਵਾਰ ਹਲਦੀ ਲੈ ਲੈਂਦਾ ਵਾ, ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਜਾਂਦਾ ਉਹਨਾਂ ਦੇ ਲਈ। ਸਾਡੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, UK ਤੇ ਦੁਬਈ, ਜਿੱਥੇ ਵੀ ਜਿੱਥੇ ਵੀ ਪੰਜਾਬੀ ਵੱਸਦੇ ਆ, ਉਹ ਸਾਰੇ ਲੈ ਕੇ ਜਾਂਦੇ ਆ। ਤੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ, ਉਹ ਆਪਣੇ ਰਿਸ਼ਤੇਦਾਰਾਂ ਦੇ ਲਈ ਲੈ ਕੇ ਜਾਂਦੇ ਆ, ਭਾਵੇਂ ਜਲੰਧਰੋਂ ਕੋਈ, ਲੁਧਿਆਣਿਓਂ ਕੋਈ, ਪਟਿਆਲਿਓਂ, ਇੱਥੋਂ ਹੀ ਜਾਂਦੇ ਆਉਂਦੇ ਆ ਲੈ ਕੇ ਜਾਂਦਾ। ਜਿਹੜੇ ਨਹੀਂ ਆ ਸਕਦੇ, ਜਿੱਦਾਂ ਕਿਸਾਨ ਮੇਲਿਆਂ ਦੇ ਵਿੱਚ ਸਾਡੇ ਨਾਲ ਜੁੜੇ ਹੁੰਦੇ ਆ ਤੇ ਉਹਨਾਂ ਕੋਲ ਸਾਡਾ ਨੰਬਰ ਹੁੰਦਾ, WhatsApp ਰਾਹੀਂ ਸਾਡੇ ਕੋਲੋਂ ਡਾਕ ਰਾਹੀਂ ਮੰਗਵਾ ਲੈਂਦੇ ਨੇ। ਉਹ ਡਾਕ ਰਾਹੀਂ ਜਿਹੜੀ ਹੈਗੀ ਆ ਉਹਨਾਂ ਕੋਲ ਦੂਜੇ ਤੀਜੇ ਦਿਨ ਪਹੁੰਚ ਜਾਂਦੀ ਹੈ ਹਲਦੀ, ਨਾਲ ਸ਼ਹਿਦ, ਨਾਲ ਤੇਲ ਵਾ ਜਾਂ ਹੋਰ ਵੀ ਗੁੜ ਵਾ, ਮੌਸਮ ਦੇ ਹਿਸਾਬ ਦੇ ਨਾਲ। ਇਹ ਇਸ ਤਰੀਕੇ ਦੇ ਨਾਲ ਅਸੀਂ ਉਹ ਜਿਹੜੀ ਸਪਲਾਈ ਕਰਦੇ ਰਹਿੰਦੇ ਆ। ਮਤਲਬ ਪੰਜਾਬ, ਜੰਮੂ, ਇੱਥੋਂ ਤੱਕ ਕਿ ਮਹਾਰਾਸ਼ਟਰ ਤੱਕ ਵੀ ਸਾਡੀ ਹਲਦੀ ਜਿਹੜੀ ਹੈ ਜਾਂਦੀ ਹੈ।
ਹਲਦੀ ਜਾਂਦੀ ਹੈ।
ਜਿੱਥੇ ਜਿੱਥੇ ਪੰਜਾਬੀ।
ਮਾਝੇ ਦੀ ਹਲਦੀ ਕੋਈ ਸਪੈਸ਼ਲ ਖਾਸ ਹੈ? ਕਿਉਂਕਿ ਤੁਸੀਂ ਨਾਂ ਵੀ ਮਾਝਾ ਦਿੱਤਾ, ਮਾਝੇ ਦੇ ਤੁਸੀਂ ਰਹਿਣ ਵਾਲੇ ਹੋ ਤੇ ਨਾਂ ਵੀ ਤੁਸੀਂ ਮਾਝਾ ਫੂਡਸ ਦਿੱਤਾ।
ਹਾਂਜੀ, ਮਾਝਾ ਤੇ ਸਾਡਾ ਇੱਕ ਤਾਂ ਇਲਾਕੇ ਦੇ ਨਾਲ ਪਿਆਰ ਹੁੰਦਾ ਵਾ, ਮਹਾਰਾਜ ਦੀ ਕਿਰਪਾ ਵਾ ਮਾਝੇ ਦੇ ਉੱਤੇ, ਤੇ ਇਸ ਕਰਕੇ ਅਸੀਂ ਉਹ ਮਾਝਾ ਨਾਮ ਰੱਖਿਆ। ਤੇ ਮਾਝੇ ਦਾ ਖਾਸ ਤੇ ਇਸੇ ਕਰਕੇ ਕਿ ਕੁਦਰਤੀ ਤੇ ਚੰਗੀ ਹਲਦੀ ਆ, ਆਪਣੀ ਖੇਤੀ ਆ, ਖੇਤ ਤੋਂ ਖਾਣੇ ਤੱਕ। ਇਹ ਇੱਕ ਮਾਝਾ ਫੂਡਸ, ਮਾਝਾ ਹਲਦੀ ਲੋਕਾਂ ਦੀ ਜ਼ੁਬਾਨ ਦੇ ਉੱਤੇ ਇੱਕ ਚੰਗੇ ਉਤਪਾਦ ਦੇ ਕਰਕੇ ਚੜ੍ਹ ਹੀ ਗਿਆ ਵਾ ਤੇ ਮਾਝਾ ਤੇ ਪ੍ਰਮਾਤਮਾ ਦਾ, ਗੁਰੂ ਮਹਾਰਾਜ ਦੀ ਕਿਰਪਾ ਹੋਣ ਕਰਕੇ ਇਹਦੀ ਚੜ੍ਹਾਈ ਆ।
ਅੱਛਾ, ਤੁਸੀਂ ਆਪਣਾ ਐਡਰੈਸ ਦੇ ਦਿਓ ਔਰ ਆਪਣਾ ਫੋਨ ਨੰਬਰ ਦੇ ਦਿਓ, ਜਿਹੜੇ ਕਿ ਸੱਜਣ ਵੀਰ ਤੁਹਾਡੇ ਕੋਲ ਮੰਗਵਾਉਣਾ ਚਾਹਣ, ਮੰਗਵਾ ਸਕਣ।
ਮਾਝਾ ਹਲਦੀ ਜਦੋਂ ਤੁਸੀਂ ਗੂਗਲ ਮੈਪ ਦੇ ਉੱਤੇ ਲੱਭੋਗੇ ਤਾਂ ਮਾਝਾ ਹਲਦੀ ਦਾ ਤੁਹਾਨੂੰ ਲੋਕੇਸ਼ਨ ਆ ਜਾਊਗੀ। ਸਾਡਾ ਫੋਨ ਨੰਬਰ ਹੈਗਾ 9855775546। ਇਹ WhatsApp ਦਾ ਨੰਬਰ ਹੈ, ਇਹਦੇ ਉੱਤੇ ਤੁਸੀਂ ਕਦੇ ਵੀ ਆਰਡਰ ਕਰਕੇ ਤੇ ਸਾਡੇ ਕੋਲ ਮੰਗਵਾ ਸਕਦੇ ਜੇ। 9855775546।
ਜੀ।
ਇਸ ਨੰਬਰ ਦੇ ਉੱਤੇ ਤੁਸੀਂ WhatsApp ਕਰ ਦਿਓ ਤੇ ਅਸੀਂ ਹਲਦੀ ਤੁਹਾਨੂੰ ਭੇਜ ਦਿਆਂਗੇ ਡਾਕ ਰਾਹੀਂ, ਤੇ ਜਾਂ ਫਿਰ ਆਉਂਦੇ ਜਾਂਦੇ ਕਿਤੇ ਸਾਡੇ ਕੋਲ ਨਾਲ ਚਾਹ ਦੀ ਪਿਆਲੀ ਇੱਕ ਪੀ ਲਈ। ਅਸੀਂ ਇੱਕ ਗਰਮ ਜਲ ਵੀ ਬਹੁਤ ਵਧੀਆ ਬਣਾਇਆ, ਉਹ ਵੀ ਤੁਸੀਂ ਮੰਗਵਾ ਸਕਦੇ ਜੇ।
ਤਾਂ ਬਿਲਕੁਲ, ਕੀ ਭਾਅ ਹਲਦੀ ਵੇਚਦੇ ਹੋ ਭਾਜੀ ਤੁਸੀਂ ਇਹਦੀ?
ਅਸੀਂ 350 ਰੁਪਏ ਇੱਥੋਂ ਹਲਦੀ ਹੁੰਦੀ ਆ ਤੇ ਡਾਕ ਦਾ ਖਰਚਾ ਤੁਹਾਡਾ ਵੱਖਰਾ ਹੋ ਜਾਊਗਾ।
ਡਾਕ ਦਾ ਖਰਚਾ ਦਿੰਦੇ ਜੀ। 350 ਰੁਪਏ ਕਿਲੋ ਦੇ ਵਿੱਚ ਬੰਦਾ ਮਤਲਬ ਬਿਮਾਰੀਆਂ ਤੋਂ ਮੁਕਤ ਹੋ ਸਕਦਾ।
ਬਿਮਾਰੀਆਂ ਤੋਂ ਮੁਕਤ ਹੋ ਸਕਦਾ, ਸਵਾਦ ਦਾ ਖਾਣਾ ਖਾ ਸਕਦਾ ਤੇ ਹੋਰ ਆਪਣੇ ਰਿਸ਼ਤੇਦਾਰ, ਸੱਜਣਾ ਬੇਲੀਆਂ ਨੂੰ ਚੰਗਾ ਤੋਹਫਾ ਵੀ ਦੇ ਸਕਦਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਮਾਝੇ ਦੀ ਇੱਕ ਵੱਖਰੀ ਪਛਾਣ ਹੈ ਔਰ ਮਾਝੇ ਦੀ ਇਸ ਪਛਾਣ ਦੇ ਵਿੱਚ ਅੱਜ ਅਸੀਂ ਮੁਲਾਕਾਤ ਕਰਵਾਈ ਯਾਦਵਿੰਦਰ ਹੋਣਾਂ ਨਾਲ, ਜੋ ਕਿ ਹਲਦੀ ਬਣਾਉਂਦੇ ਨੇ, ਤੇ ਉਹਨਾਂ ਨੇ ਕਿਹਾ ਕਿ ਰੋਗਾਂ ਤੋਂ ਮੁਕਤ ਹੋਣ ਵਾਸਤੇ ਅਗਰ ਤੁਸੀਂ ਜ਼ਿੰਦਗੀ ਸਾਫ਼ ਸੁਥਰੀ ਜੀਣਾ ਚਾਹੁੰਦੇ ਹੋ ਤਾਂ ਹਲਦੀ ਦਾ ਇਸਤੇਮਾਲ ਕਰੋ। ਤਾਂ ਉਹਨਾਂ ਦਾ ਮੋਬਾਈਲ ਨੰਬਰ ਵੀ ਅਸੀਂ ਤੁਹਾਨੂੰ ਮੈਂਸ਼ਨ ਕੀਤਾ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਚੀਜ਼ਾਂ ਨੂੰ ਅਪਣਾਓ ਤਾਂ ਕਿ ਅਸੀਂ ਚੰਗੀ ਸਿਹਤ ਆਪਣੀ ਕਾਇਮ ਰੱਖ ਸਕੀਏ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.